ਤੇ ਮੈਨੂੰ ਨਾ ਕੰਟਰੋਲ ਤੋਂ
ਇੱਕ ਮਿੰਟ ਭਾਈ ਜੀ।
ਕੰਟਰੋਲ ਤੋਂ ਨਾ ਫੋਨ ਆਇਆ ਸੀ ਕਿ ਇਸ ਤਰ੍ਹਾਂ ਕਰਕੇ ਕੋਈ ਸੁੰਦਰ ਨਗਰ ਲੜਕੀ ਹੈ 13-14 ਸਾਲ ਦੀ ਤੇ ਉਹਦੀ ਡੈਥ ਹੋਈ ਹੈ, ਕੋਈ ਸ਼ੱਕ ਹੈ ਕਿ ਉਹਦੀ ਮਾਂ ਨੇ ਜਾਂ ਪਿਓ ਨੇ ਉਹਨੂੰ ਮਾਰਤਾ ਹੈ। ਤੇ ਅਜੇ ਇਹੋ ਜਿਹੀ ਮੈਨੂੰ ਨਹੀਂ ਕੋਈ ਗੱਲ ਲੱਗੀ। ਮੈਂ ਮੌਕੇ ਤੇ ਆਇਆ ਵਾਂ ਤੇ ਕੁੜੀ ਜਿਹੜੀ ਹੈ ਉਹਨੂੰ ਮੈਂ ਹਸਪੀਟਲ ਭੇਜਤਾ ਹੈ। ਬਾਕੀ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਹਾਂ। ਕੁੜੀ ਦਾ ਨਾਮ ਮਿਸਟਰੀ ਹੈ ਤੇ ਇਹਦਾ ਫਾਦਰ ਜਿਹੜਾ ਹੈ, ਇਹ ਪਹਿਲੇ ਜਨਾਨੀ ਦੇ ਦੋ ਵਿਆਹ ਹੋਏ ਸੀ, ਪਹਿਲੇ ਵਿਆਹ 'ਚ ਹੈਗੀ ਹੈ। ਇਹ ਪਠਾਨਕੋਟ ਦੀ ਰਹਿਣ ਵਾਲੀ ਹੈ ਤੇ ਇਹਦੀ ਜਿਹੜੀ ਮਾਂ ਆ ਉਹਨੇ ਇੱਥੇ ਹੁਣ ਦੂਜਾ ਵਿਆਹ ਕਰਾਇਆ। ਇਹ ਹੁਣ ਗਾਂਹ ਅੱਗੇ ਤਫਤੀਸ਼ ਦੇਖਾਂਗੇ ਵੀ ਕੀ ਹੁੰਦਾ ਹੈ, ਉਹਦੇ ਮੁਤਾਬਕ ਜਿਹੜੀ ਕਾਰਵਾਈ ਜ਼ਰੂਰ ਅਮਲ ਚ
ਫਸਟ ਇਨਵੈਸਟੀਗੇਸ਼ਨ ਕੀ ਹੈ? ਕੋਈ ਸੱਟ ਲੱਗੀ ਦੀ ਹੈ, ਕਿੱਦਾਂ ਮਰੀ ਹੈ?
ਇਹਦੇ ਨਾ ਮਾਈਨਰ ਇੰਸੀਡੈਂਸ ਹੈਗਾ ਚਿੰਨ ਦੇ ਉੱਤੇ, ਚਿੰਨ ਦੀ ਲੈਫਟ ਸਾਈਡ, ਤੇ ਬਾਕੀ ਜੋ ਡਾਕਟਰਾਂ ਦੀ ਰਿਪੋਰਟ ਹੋਏਗੀ ਨਾ ਉਹ ਆਪਾਂ ਫਿਰ ਸਾਨੂੰ ਦੇਖੇਗਾ ਕੀ ਹੋਇਆ।
ਘਰ ਚ ਕੌਣ ਕੌਣ ਮੌਜੂਦ ਸੀ?
ਮੌਕੇ ਤੇ ਘਰ
ਘਰ ਚ ਕੌਣ ਕੌਣ ਸੀ ਮੌਜੂਦ?
ਘਰ ਦੇ ਵਿੱਚ ਅਜੇ ਤੇ ਉਹਦੀ ਮਾਂ ਹੈਗੀ ਸੀਗੀ ਤੇ ਉਹਨੂੰ ਪੁੱਛਗਿੱਛ ਕਰਦੇ ਆਪਾਂ ਕਿ ਕੀ ਗੱਲ ਕੀ
ਪਤਾ ਲੱਗਾ ਉੱਤੇ ਕੋਈ ਕਿਰਾਏਦਾਰ ਵੀ ਰਹਿੰਦਾ ਜੀ?
ਉਹ ਉੱਪਰ ਇੱਕ ਬਜ਼ੁਰਗ ਹੀ ਰਹਿੰਦਾ ਤੇ ਉਹਨੂੰ ਮੈਂ ਪੁੱਛਿਆ, ਉਹ ਕਹਿੰਦਾ ਵੀ ਉੱਪਰ ਦੀ ਕੋਈ ਗੱਲ ਨਹੀਂ, ਉੱਪਰੋਂ ਕੋਈ ਨਹੀਂ ਨਾ ਆਇਆ ਨਾ ਕੋਈ ਗਿਆ। ਠੀਕ ਹੈ, ਤੇ ਬਾਕੀ ਦੇਖਦੇ ਹਾਂ ਬਾਹਰ ਦੇ ਹਾਲਾਤ।
ਰਾਉਂਡ ਅਪ ਕੀਤਾ ਜੀ?
ਨਹੀਂ ਅਜੇ ਜੀ, ਹਾਲਾਤ ਕੀ ਹੈਗੇ ਉਹਦੇ ਮੁਤਾਬਕ ਪਤਾ ਲੱਗੇਗਾ।
ਡੈਡ ਬਾਡੀ ਕਿੱਥੇ ਭੇਜੀ?
ਡੈੱਡ ਬਾਡੀ ਸਿਵਲ ਹਸਪਤਾਲ ਆਪਾਂ ਭੇਜੀ ਹੈ, ਉਹਦਾ ਕਰਵਾਵਾਂਗੇ ਆਪਾਂ ਬਕਾਇਦਾ ਮੈਡੀਕਲ ਕਰਵਾ। 14-15 ਸਾਲ ਉਮਰ ਹੈ ਕੁੜੀ ਦੀ।
ਪੜ੍ਹਦੀ ਸੀ?
ਪੜ੍ਹਦੀ ਸੀ ਇਹ।